ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਣੌਤ ਵੱਲੋਂ ਜੋ ਐਮਰਜੈਂਸੀ ਫਿਲਮ ਬਣੀ ਹੈ, ਉਹ ਰਾਜਸਥਾਨ ਸਰਕਾਰ ਨੂੰ ਬੇਨਤੀ ਹੈ ਕਿ ਰਾਜਸਥਾਨ ਦੇ ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਅੱਜ ਲੱਗਣ ਜਾ ਰਹੀ ਹੈ। ਉਸ ਫਿਲਮ ਦਾ ਜਿਹੜਾ ਅਸੀਂ ਵਿਰੋਧ ਕਰਦੇ ਹਾਂ, ਉਹਨੂੰ ਰੋਕਿਆ ਜਾਵੇ, ਕਿਉਂਕਿ ਇਸ ਦੇ ਨਾਲ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਭੜਕ ਸਕਦੀਆਂ ਹਨ ਤੇ ਉਹਨਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਜਾਂਦਾ ਹੈ। ਤੇ ਨਾਲ ਹੀ ਜਿਹੜੇ ਸਿਨੇਮੇ ਮਾਲਕ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹੋ ਜਿਹੇ ਜਿਹੜੇ ਫਿਲਮਾਂ ਨੇ, ਉਹ ਸਿਨੇਮੇ ਘਰਾਂ ਦੇ ਵਿੱਚ ਨਾ ਲਗਾਈਆਂ ਜਾਣ, ਜਿਹੜੀਆਂ ਕਿਸੇ ਧਰਮ ਦੇ ਪ੍ਰਤੀ ਜਾਂ ਕਿਸੇ ਕੌਮ ਦੇ ਪ੍ਰਤੀ ਜਿਹੜੀਆਂ ਧਾਰਮਿਕ ਭਾਵਨਾ ਭੜਕਾਉਣ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਵੱਖ-ਵੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪ ਜੀ ਵੱਧ ਚੜ੍ਹ ਕੇ ਜਿੱਥੇ-ਜਿੱਥੇ ਵੀ ਰਾਜਸਥਾਨ ਦੇ ਵਿੱਚ ਬੈਠੇ ਹੋਏ ਫਿਲਮ ਦਾ ਵਿਰੋਧ ਕਰੀਏ। ਸੰਗ ਅਸੀਂ ਸੰਗਤ ਵੱਲੋਂ ਤੇ ਬਾਕੀ ਸਾਰੇ ਜਿੰਨੇ ਜਥੇਬੰਦੀ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਲਿਖਤੀ ਜਿਹੜੇ ਮੈਮੋਰੰਡਮ ਨੇ, ਇੱਥੋਂ ਦੇ ਜਿਹੜੇ ਅਧਿਅਕਸ਼ ਨੇ, ਉਹਨਾਂ ਨੂੰ ਦਿਓ, ਤਾਂ ਜੋ ਇਹ ਜਿਹੜੀ ਫਿਲਮ ਆ ਸਿਨੇਮਾ ਘਰਾਂ ਵਿੱਚ ਨਾ ਲੱਗ ਸਕੇ। ਇੱਕ ਵਾਰ ਫੇਰ ਸਿਨੇਮਾ ਥੀਏਟਰਾਂ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਫਿਲਮ ਨਾ ਚਲਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।